अयोध्या में श्री राम लल्ला की प्राण प्रतिष्ठा की प्रथम वर्षगांठ पूरा होने और भगवान श्री राम की जन्मस्थल अयोध्या में धार्मिक समारोह आयोजित किए जाने को लेकर मोहाली मंदिरों में भी धार्मिक कार्यक्रम आयोजित किए गए। इतना ही नहीं, देर शाम मंदिरों में श्रद्धालुओं ने दीपमालाएं भी की तथा प्रभु श्री राम को याद किया। मोहाली के सेक्टर 79 श्री सनातन धर्म मंदिर सभा मोहाली में भी प्रधान प्रेम सागर गुप्ता की अगुवाई में दीपमाला की गई।
बोलो सालासर धाम की जय। बोलो सालासर धाम की जय। मेहंदीपुर धाम की जय। मेरे मन में है राम, मेरे
तन में है राम, मेरे मन में है राम, मेरे तन में है, मेरे रोम रोम
में राम है राम।
मेरे रोम रोम में राम बसे।
मेरे
तन में है राम, मेरे मन में है राम, मेरे तन में है राम, मेरे मन में है राम, मेरे रोम रोम में राम लला, मेरे रोम रोम में राम लला।
प्यारे राम,
कौशल्या के प्यारे राम,
अयोध्या जी के
प्यारे राम, अयोध्या जी के प्यारे राम,
दशरथ दुलारे प्यारे राम,
दशरथ दुलारे प्यारे राम,
सीता जी के प्यारे
राम, सीता जी के प्यारे राम,
लक्ष्मण भ्राता प्यारे राम,
लक्ष्मण भ्राता प्यारे राम,
दशरथ दुलारे प्यारे राम,
दशरथ दुलारे प्यारे राम,
कौशल्या के प्यारे
राम, कौशल्या के प्यारे राम,
मेरे रोम रोम में बस जाओ राम।
मेरे रोम रोम में बस जाओ राम।
मेरे
रोम रोम में बस जाओ राम। मेरे रोम रोम में बस जाओ राम।
11 ਜਨਵਰੀ ਨੂੰ ਅਸੀਂ ਰਾਮ ਜੀ ਦਾ ਜਨਮ ਉਤਸਵ ਜਿਹੜਾ ਹੈ, ਇਹ ਮੰਦਿਰ 'ਚ ਮਨਾਇਆ ਹੈ। 5 ਤੋਂ 6 ਵਜੇ ਤੱਕ ਮਹਿਲਾ ਸੰਕੀਰਤਨ ਮੰਡਲ ਵੱਲੋਂ ਕੀਰਤਨ ਹੋਇਆ। ਉਹਦੇ ਬਾਅਦ ਸਾਰਿਆਂ ਨੇ ਜਿਹੜੇ ਆ ਦੀਪਕ ਮਾਲਾ ਜੋ ਹੈ ਦੀਪਮਾਲਾ ਕੀਤੀ ਹੈ ਮੰਦਿਰ ਦੇ ਪ੍ਰਾਂਗਣ ਦੇ ਵਿੱਚ।
ਦੀਪਮਾਲਾ ਕਰਨ ਦਾ ਮੇਨ ਮਕਸਦ ਕੀ ਸੀਗਾ? ਅੱਜ ਦਾ ਦਿਨ ਕੀ ਉਹਦੇ ਖਾਸ ਕੀ?
ਅੱਜ ਦਾ ਇਹ ਆ ਵੀ ਅੱਜ ਜਿਹੜਾ ਆਪਾਂ ਨੇ 500 ਸਾਲ ਦੇ ਬਾਅਦ ਅਯੋਧਿਆ 'ਚ ਰਾਮ ਮੰਦਿਰ ਬਣਾਇਆ ਹੈ ਔਰ ਅੱਜ ਦੇ ਦਿਨ ਹੀ ਅਯੋਧਿਆ 'ਚ ਰਾਮ ਮੰਦਿਰ ਬਣਿਆ ਸੀ, ਤਾਂ ਉਹਦੀ ਯਾਦ ਦੇ ਵਿੱਚ, ਭਗਵਾਨ ਜੀ ਦੀ ਯਾਦ ਦੇ ਵਿੱਚ ਅਸੀਂ ਜਿਹੜੀ ਇਹ ਦੀਪਮਾਲਾ ਕੀਤੀ ਹੈ। ਜਿਸ ਤਰੀਕੇ ਨਾਲ ਭਗਵਾਨ ਰਾਮ ਜਿਹੜੇ ਆ 14 ਵਰਸ਼ ਦੇ ਬਾਅਦ ਬਨਵਾਸ ਕੱਟ ਕੇ ਅਯੋਧਿਆ ਆਏ ਸੀ, ਇਸੇ ਪ੍ਰਕਾਰ ਜਿਹੜੇ ਆ ਅਸੀਂ ਅੱਜ ਦੀਪਮਾਲਾ ਕੀਤੀ ਹੈ।
ਤੇ ਪ੍ਰਧਾਨ ਜੀ, ਘਰਾਂ ਦੇ ਵਿੱਚ ਵੀ ਦੀਪਮਾਲਾ ਦੇ ਵਾਸਤੇ ਤੁਸੀਂ ਇੱਥੇ ਸੰਗਤ ਨੂੰ ਕਿਹਾ ਕਿ ਘਰ ਵਿੱਚ ਵੀ ਕਰੋ।
ਅਸੀਂ ਜਿੰਨੀ ਵੀ ਸੰਗਤ ਆਈ ਆ ਔਰ ਆਪਣੇ ਉਹਦੇ 'ਚ ਵੀ ਪਾਇਆ, WhatsApp group 'ਚ ਵੀ, ਵੀ ਪੰਜ ਪੰਜ ਦੀਪਕ ਜਿਹੜੇ ਆ ਕਮ ਸੇ ਕਮ ਸਾਰੇ ਜਿਹੜੇ ਆਪਣੇ ਆਪਣੇ ਘਰਾਂ ਦੇ ਬਾਹਰ ਅੱਜ ਦੇ ਦਿਨ ਜ਼ਰੂਰ ਦਿਖਾਉਣ।
ਇੱਕ ਸਨਾਤਨ ਵਾਸਤੇ ਕਿਹਾ, ਪਿਛਲੇ ਸਾਲ ਵੀ ਕਿਹਾ ਸੀਗਾ ਕਿ ਦੀਵਾਲੀ ਅੱਜ ਹੈਗੀ, ਤੁਸੀਂ ਕਿੱਦਾਂ ਦੇਖ ਰਹੇ ਹੋ ਕਿ ਅੱਜ ਤੋਂ ਦੀਵਾਲੀ, ਅੱਜ ਇੱਕ ਹੋਰ ਨਵੀਂ ਦੂਸਰੀ ਦੀਵਾਲੀ ਹੈ?
ਗੱਲ ਇਹ ਹੈ, ਦੀਵਾਲੀ ਤਾਂ ਦੀਵਾਲੀ ਵਾਲੇ ਦਿਨ ਹੀ ਹੈ, ਪਰ ਅੱਜ ਅਯੋਧਿਆ 'ਚ ਅਸੀਂ ਰਾਮ ਮੰਦਿਰ ਜਿਹੜਾ ਬਣਿਆ ਤਾਂ ਉਹਦੇ ਕਰਕੇ ਜਿਹੜਾ ਹੈ ਤਾਂ ਦੀਵਾਲੀ ਅੱਜ ਵੀ ਮਨਾਈ ਜਾਏਗੀ। ਵੈਸੇ ਤਾਂ ਦੀਪਾਵਲੀ ਜਦੋਂ ਆਉਂਦੀ ਉਦੋਂ ਹੀ ਦੀਪਾਵਲੀ ਮਨਾਵਾਂਗੇ।
ਤੇ ਪ੍ਰਧਾਨ ਜੀ, ਕੱਲ ਲੋਹੜੀ ਹੈਗੀ, ਫਿਰ ਮਕਰ ਸੰਕ੍ਰਾਂਤੀ ਹੈ, ਮੰਦਿਰ ਦੇ ਵਿੱਚ ਕਿੱਦਾਂ ਦਾ ਪ੍ਰੋਗਰਾਮ ਹੋ ਰਿਹਾ?
ਕੱਲ ਜਿਹੜੀ ਹੈ ਮਤਲਬ ਜਿਹੜੀ ਮਕਰ ਸੰਕ੍ਰਾਂਤੀ ਹੈ, ਮਤਲਬ ਲੋਹੜੀ ਹੈ, ਉਹਦਾ ਪਰਵ ਸ਼ਾਮ ਨੂੰ 5 ਤੋਂ 6 ਭਜਨ ਕੀਰਤਨ ਹੋਏਗਾ। ਉਹਦੇ ਬਾਅਦ ਲੋਹੜੀ ਦਾ ਜਿਹੜਾ ਪਰਵ ਮਨਾਇਆ ਜਾਏਗਾ ਔਰ ਸਾਰਿਆਂ ਨੂੰ ਪ੍ਰਸ਼ਾਦ ਵੰਡਿਆ ਜਾਏਗਾ। ਇਸੇ ਤਰੀਕੇ ਨਾਲ 14 ਤਰੀਕ ਨੂੰ ਜਿਹੜਾ ਹੈ ਉਹ ਇੱਥੇ ਮੰਦਿਰ ਦੇ ਵਿੱਚ ਜਿਹੜਾ ਹੈ 11 ਵਜੇ ਸੁੰਦਰਕਾਂਡ ਦਾ ਪਾਠ, ਉਹਦੇ ਬਾਅਦ ਮਹਿਲਾ ਸੰਕੀਰਤਨ ਮੰਡਲ ਵੱਲੋਂ ਕੀਰਤਨ ਹੋਏਗਾ। ਉਹਦੇ ਬਾਅਦ ਖਿਚੜੀ ਦਾ ਭੋਗ ਜਿਹੜਾ ਹੈ ਉਹ ਲਾਇਆ ਜਾਏਗਾ। ਤਕਰੀਬਨ 400 ਤੋਂ 500 ਆਦਮੀ ਜਿਹੜਾ ਹੈ ਉਹ ਖਿਚੜੀ ਦਾ ਅਸੀਂ ਅਰੇਂਜਮੈਂਟ ਰੱਖਿਆ, ਜਿਹੜਾ ਕਿ ਖਾ ਕੇ ਜਾਣਗੇ।
ਬਿਲਕੁਲ। ਤੇ ਪ੍ਰਧਾਨ ਜੀ, ਇਹ ਜਗ੍ਹਾ ਜਿਹੜੇ ਮੰਦਿਰ ਹੈ ਜਿਹੜੇ ਇਸ ਜਗ੍ਹਾ ਤੇ, ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾ ਦਿਓ ਕਿ ਮੰਦਿਰ ਕਿੱਥੇ ਹੈ ਤੇ ਜਿਹੜੀ ਸੰਗਤ ਕਈ ਵਾਰ ਨਹੀਂ ਆ ਪਾਉਂਦੀ ਕਿਸੇ ਕਾਰਨ ਕਰਕੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਇੱਦਾਂ ਹੈ, 79 ਮੰਦਿਰ ਦਾ ਜਿਹੜਾ ਹੈ ਲੋਕਾਂ ਨੂੰ ਪਤਾ ਹੀ ਨਹੀਂ ਕਿ 79 ਚ ਵੀ ਮੰਦਿਰ ਹੈ। ਤਕਰੀਬਨ 25 ਜਾਂ 30% ਲੋਕਾਂ ਨੂੰ ਪਤਾ ਵੀ 79 ਚ ਮੰਦਿਰ ਹੈ। ਸਾਡਾ ਸ਼ਿਵ ਮੰਦਿਰ ਜਿਹੜਾ ਪੁਰਾਣਾ ਹੈ, ਇਹ ਨਵਾਂ ਸ਼ਿਵ ਮੰਦਿਰ ਅਸੀਂ ਉਧਰ ਸ਼ਿਫਟ ਕਰ ਰਹੇ ਹਾਂ ਇਹਨੂੰ। ਇਹਦੀ 10 ਦਿਨ ਜਿਹੜੀ ਹੈ ਪੂਜਾ ਹੋਏਗੀ। ਜਿਹੜਾ ਪੁਰਾਣਾ ਸ਼ਿਵ ਮੰਦਿਰ ਹੈ ਉਹਦੀ ਪ੍ਰਾਣ ਪ੍ਰਤਿਸ਼ਠਾ ਹਟਾਈ ਜਾਏਗੀ, ਨਵੇਂ ਸ਼ਿਵ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਰੱਖੀ ਜਾਏਗੀ। ਉਹਦੇ ਅਸੀਂ 25 ਜਨਵਰੀ ਨੂੰ ਇੱਥੇ ਸੈਕਟਰ 79 ਦੇ ਵਿੱਚ ਸ਼ੋਭਾ ਯਾਤਰਾ ਕੱਢਾਂਗੇ। ਤਕਰੀਬਨ ਸਾਡੀ 108 ਲੇਡੀ ਜਿਹੜੀ ਹੈਗੀਆਂ ਇਹ ਸ਼ੋਭਾ ਯਾਤਰਾ 'ਚ ਸ਼ਾਮਲ ਹੋਣਗੀਆਂ, ਜਿਨ੍ਹਾਂ ਦਾ ਇੱਕੋ ਜਿਹੇ ਤਰ੍ਹਾਂ ਦਾ ਮਤਲਬ ਉਹਨਾਂ ਨੇ ਕੱਪੜੇ ਜਿਹੜੇ ਆ ਪਾਏ ਹੋਣਗੇ, ਸੂਟ ਜਾਂ ਸਾੜੀ ਜਿਹੜੀ ਹੈ ਇੱਕੋ ਕਲਰ ਦੀਆਂ ਹੋਣਗੀਆਂ ਉਹਨਾਂ ਦੀਆਂ। ਔਰ 79 ਤੋਂ ਸ਼ੁਰੂ ਹੋ ਕੇ ਇਹ ਚਾਰੋਂ ਜਿਹੜੇ ਆਪਣੇ 79 ਦੇ ਹੈਗੇ ਆ, ਇਹਨਾਂ 'ਚ ਘੁੰਮ ਕੇ ਤਾਂ ਵਾਪਸ ਮੰਦਿਰ ਆਏਗੀ ਔਰ 26 ਤਰੀਕ ਨੂੰ ਜਿਹੜੀ ਹੈ ਪ੍ਰਾਣ ਪ੍ਰਤਿਸ਼ਠਾ ਹੋ ਕੇ ਸ਼ਿਵ ਮੰਦਿਰ ਜਿਹੜਾ ਹੈ ਇੱਧਰ ਸ਼ਿਫਟ ਹੋ ਜਾਏਗਾ।
ਤੇ ਬਾਕੀ
ਔਰ ਉਸ ਦਿਨ ਲੰਗਰ ਵੀ ਜਿਹੜਾ ਹੈ, 26 ਜਨਵਰੀ ਨੂੰ ਲੰਗਰ ਵੀ ਜਿਹੜਾ ਹੈ ਉਹ ਲੱਗੇਗਾ।
ਬਿਲਕੁਲ ਸਰ, ਤੇ ਮੇਨ ਮੰਦਿਰ ਦੀ ਗੱਲ ਕੀਤੀ ਜਾਵੇ ਤੇ ਦਰਬਾਰ ਆਪਣਾ ਜਿਹੜਾ ਹੈ ਪੂਰਾ ਲੈ ਕੇ ਕਿੰਨਾ ਕੁ ਮਤਲਬ ਨਿਰਮਾਣ ਕਰ ਰਹੇ ਹੋ ਜਾਂ ਹੋ ਗਿਆ ਹੈ, ਕਿੰਨਾ ਕੁ ਰਹਿੰਦਾ ਹੈ, ਕੀ ਕਹਿਣਾ ਚਾਹੋਗੇ ਸੰਗਤ ਲਈ?
ਇੱਦਾਂ ਹੈ, ਹਲੇ ਤਾਂ ਜਿਹੜੇ ਸਾਡੇ ਅੱਠ ਮੰਦਿਰ ਔਰ ਸ਼ਿਵ ਮੰਦਿਰ, ਸ਼ਿਵ ਮੰਦਿਰ ਉਧਰ ਸ਼ਿਫਟ ਹੋ ਜਾਏਗਾ। ਜਿਹੜਾ ਪੁਰਾਣਾ ਆਪਣਾ ਸ਼ਿਵ ਮੰਦਿਰ ਹੈ, ਇੱਥੇ ਅੱਠ ਮੰਦਿਰ ਜਿਹੜੇ ਹੈ ਇਹ ਬਣਨਗੇ, ਜਿਸ 'ਚ ਬਾਬਾ ਬਾਲਕ ਨਾਥ ਦਾ ਮੰਦਿਰ, ਸ਼ਾਮ ਖਾਟੂ ਜੀ ਦਾ ਮੰਦਿਰ, ਸ਼ੀਤਲਾ ਮਾਤਾ ਦਾ ਮੰਦਿਰ, ਕਾਲੀ ਮਾਤਾ ਦਾ ਮੰਦਿਰ, ਸ਼ਨੀ ਮੰਦਿਰ, ਲਾਲ ਹਨੂੰਮਾਨ ਜੀ, ਸੰਦੂਰੀ ਹਨੂੰਮਾਨ ਜੀ ਦਾ ਮੰਦਿਰ ਔਰ ਨਵਗ੍ਰਹਿ ਮੰਦਿਰ। ਇਸ ਤਰੀਕੇ ਨਾਲ ਇੱਥੇ ਅੱਠ ਮੰਦਿਰਾਂ ਦੀ ਸਥਾਪਨਾ ਹੋਏਗੀ, ਤਾਂ ਕਿ ਲੋਕੀ ਜਿਹੜੇ ਆ ਦੂਸਰੇ ਸ਼ਨੀਵਾਰ ਨੂੰ ਕਿਤੇ ਹੋਰ ਜਾਂਦੇ ਆ, ਮੰਗਲਵਾਰ ਸੰਦੂਰੀ ਹਨੂੰਮਾਨ ਜੀ ਲਈ ਹੋਰ ਜਾਂਦੇ ਆ, ਤਾਂ ਲੋਕੀ ਜਿਹੜੇ ਉਰੇ ਹੀ ਰਹਿਣ ਸ਼ਨੀਵਾਰ ਨੂੰ ਵੀ, ਤਾਂ ਕਿ ਉਰੇ ਨਵਗ੍ਰਹਿ ਮੰਦਿਰ ਵੀ ਜਿਹੜਾ ਉਰੇ ਬਣਾਇਆ ਜਾਏ।
ਬਿਲਕੁਲ ਸਰ, ਇੱਕ ਆਖਰੀ ਸਵਾਲ ਹੈ ਕਿ ਤੁਹਾਡੇ ਨਾਲ ਜਿਹੜੀ ਮਹਿਲਾ ਮੰਡਲ ਵੀ ਬੈਠੀ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮਹਿਲਾ ਮੰਡਲ ਨੇ ਹੀ ਜਿਹੜਾ ਹੈ ਇਹ ਆਪਣੇ ਤੇ ਵਜ਼ਨ ਚੱਕਿਆ ਹੋਇਆ। ਇਹ ਘਰ ਘਰ ਜਾ ਕੇ ਮਹਿਲਾ ਮੰਡਲ ਜਿਹੜਾ ਹੈ ਕੀਰਤਨ ਕਰਦਾ ਹੈ ਔਰ ਉੱਥੇ ਜੋ ਵੀ ਚੰਦਾ ਇਕੱਠਾ ਹੁੰਦਾ, ਜੋ ਵੀ ਡੋਨੇਸ਼ਨ ਜਾਂ ਜੋ ਅਰਦਾਸ ਦੇ ਵਿੱਚ ਇਕੱਠਾ ਕਰਦੀਆਂ, ਉਹ ਸਾਰਾ ਮੰਦਿਰ ਨੂੰ ਲਿਆ ਕੇ ਦਿੰਦੀਆਂ। ਇਹਨਾਂ ਦੀ ਹੀ ਮਹਿਲਾ ਸ਼ਕਤੀ ਦੇ ਹੀ ਕਾਰਨ ਜਿਹੜਾ ਹੈ ਮੰਦਿਰ ਇੰਨਾ ਜਿਹੜਾ ਹੈ ਤਰੱਕੀ ਕਰ ਸਕਿਆ ਹੈ। ਔਰ ਇਹ ਹਮੇਸ਼ਾ ਹੀ ਮਤਲਬ ਇਹਨਾਂ ਦਾ ਪ੍ਰਣ ਹੈ ਵੀ ਜਦੋਂ ਤੱਕ ਮੰਦਿਰ ਨਹੀਂ ਬਣਦਾ, ਅਸੀਂ ਇਸੇ ਤਰੀਕੇ ਨਾਲ ਕੰਮ ਕਰਦੀਆਂ ਰਹਾਂਗੀਆਂ ਔਰ ਅੱਗੇ ਵੀ ਕਰਦੀਆਂ ਰਹਾਂਗੀਆਂ।
ਤੇ ਸਰ, ਇੱਕ ਮਨੋਕਾਮਨਾ ਦੀ ਗੱਲ ਕੀਤੀ ਜਾਵੇ, ਬਾਲਾ ਜੀ ਦਾ ਮੰਦਿਰ ਹੈ, ਇੰਨਾ ਵਧੀਆ ਤੁਸੀਂ ਬਣਾਇਆ ਹੋਇਆ ਦਰਬਾਰ, ਇੰਨਾ ਸੋਹਣਾ ਬਣਾਇਆ, ਮਨੋਕਾਮਨਾ ਦੀ ਗੱਲ ਕੀਤੀ ਜਾਵੇ, ਆਸਥਾ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ ਇਸ ਬਾਰੇ ਨੂੰ ਲੈ ਕੇ?
ਇੱਦਾਂ ਹੈ, ਜਦੋਂ ਦਾ ਅਸੀਂ ਬਾਲਾ ਜੀ ਸਾਲਾਸਰ ਬਾਬਾ ਜੀ ਦੀ ਫੋਟੋ ਇੱਥੇ ਸਥਾਪਿਤ ਕੀਤੀ ਹੈ, ਤਕਰੀਬਨ 3.5 ਸਾਲ ਹੋ ਚੱਲੇ। ਉਹ ਬਾਬਾ ਜੀ ਜਿਸ ਦਿਨ ਪਹਿਲੇ ਦਿਨ ਉਰੇ ਸਥਾਪਿਤ ਹੋਏ ਤਾਂ ਸ਼ਨੀਵਾਰ ਸੀ ਉਸ ਦਿਨ, ਤਾਂ ਅਸੀਂ ਕਿਹਾ ਵੀ ਇੱਥੇ ਜਿਹੜਾ ਹੈ ਮੰਗਲਵਾਰ ਨੂੰ ਜਿਹੜਾ ਹੈ ਉਹ ਲੰਗਰ ਲੱਗੇ, ਭੰਡਾਰਾ ਲੱਗਣਾ ਚਾਹੀਦਾ। ਤੇ ਮੇਰੇ ਮਨ 'ਚ ਆਇਆ ਵੀ ਉਰੇ ਭੰਡਾਰਾ ਕਰੀਏ। ਤਾਂ ਪਹਿਲਾ ਭੰਡਾਰਾ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਇੱਥੇ ਕਰਵਾਇਆ ਔਰ ਤਕਰੀਬਨ ਉਸ ਦਿਨ 150-200 ਬੰਦਾ ਹੀ ਸੀਗਾ ਪਰਿਵਾਰ, ਮਤਲਬ ਲੰਗਰ ਖਾਣ ਵਾਲਾ। ਫਿਰ ਮੈਂ ਮਹਿਲਾ ਮੰਡਲ ਦੇ ਵਿੱਚ ਅਨਾਉਂਸਮੈਂਟ ਕੀਤਾ ਵੀ ਆਪਾਂ ਚਾਹੁੰਦੇ ਹਾਂ ਵੀ ਹਰ ਮੰਗਲਵਾਰ ਉਰੇ ਭੰਡਾਰਾ ਲੱਗੇ।
ਜੀ।
ਤਾਂ ਮਹਿਲਾ ਮੰਡਲ ਦੀ ਇੰਨੀ ਕਿਰਪਾ ਹੋਈ ਵੀ ਜਿਹੜੇ ਹੈ 4-5 ਮਹੀਨਿਆਂ ਦੇ ਲੰਗਰ ਜਿਹੜੇ ਹੈ ਉਹ ਬੁੱਕ ਹੋ ਗਏ। ਤਾਂ ਅੱਜ ਤੱਕ ਹੁਣ ਜਨਵਰੀ ਚੱਲ ਰਿਹਾ, ਜਨਵਰੀ ਦੇ ਮਹੀਨੇ ਸਾਡੇ ਕੋਲ ਸਾਰੇ ਜਿਹੜੇ ਹੈ ਲੰਗਰ ਜਨਵਰੀ 25 ਦੇ ਔਰ ਫਰਵਰੀ ਦੇ ਵੀ ਅੱਧੇ ਲੰਗਰ ਜਿਹੜੇ ਹੈ ਬੁੱਕ ਹੋ ਚੁੱਕੇ ਨੇ। ਔਰ ਬਾਬਾ ਜੀ ਦੀ
ਇਹ ਆਸਥਾ ਹੈ, ਇਹ ਮਨੋਕਾਮਨਾ ਹੈ, ਜਿਸ ਗੱਲ ਕੀਤੀ ਜਾਵੇ ਕਿ ਮਤਲਬ ਐਡਵਾਂਸ ਬੁਕਿੰਗ ਤੁਹਾਡੇ ਕੋਲ ਭੰਡਾਰੇ ਦੀ ਚੱਲ ਰਹੀ ਹੈ।
ਇਹ ਸਭ ਬਾਬਾ ਜੀ ਦੀ ਕਿਰਪਾ ਹੈ ਔਰ ਜਿੰਨੇ ਵੀ ਭੰਡਾਰਾ ਬੁੱਕ ਕਰਾਇਆ ਜੀ, ਉਰੇ, ਉਹਦੀ ਬਾਬਾ ਜੀ ਨੇ ਹਰ ਮਨੋਕਾਮਨਾ ਪੂਰਨ ਕੀਤੀ ਹੈ। ਔਰ ਕਈਆਂ ਨੇ ਮੈਨੂੰ ਕਿਹਾ ਜੀ ਵੀ ਅਸੀਂ ਕਦੀ ਸੋਚਿਆ ਵੀ ਨਹੀਂ ਸੀ ਵੀ ਸਾਡਾ ਇਹ ਕੰਮ ਹੋ ਜਾਏਗਾ।
ਔਰ ਬਾਬਾ ਜੀ ਦੀ ਇੰਨੀ ਕਿਰਪਾ ਹੋਈ ਆ ਵੀ ਸਾਡਾ ਇਹ ਕੰਮ ਜਿਹੜਾ ਹੈ, ਇਹ ਆਪਣੇ ਆਪ ਹੀ ਕਰੀ ਜਾਂਦੇ ਆ। ਸਾਲਾਸਰ ਬਾਬਾ ਤਾਂ ਕਿਆ ਭਗਵਾਨ ਵੈਸੇ ਹੀ ਅੰਤਰਯਾਮੀ ਹੈ। ਜੈਸਾ ਪਿਤਾ ਆਪਣੇ ਬੱਚਿਆਂ ਦਾ ਧਿਆਨ ਕਰਦਾ ਹੈ, ਇਸੇ ਤਰੀਕੇ ਨਾਲ ਪਰਮਾਤਮਾ ਜਿਹੜਾ ਹੈ ਆਪਣੇ ਬੱਚਿਆਂ ਦਾ ਧਿਆਨ ਕਰਦਾ। ਉਹਨੂੰ ਪਤਾ ਮੇਰੇ ਬੱਚੇ ਨੂੰ ਕੀ ਤਕਲੀਫ ਹੈ, ਕੀ ਨਹੀਂ ਹੈ। ਉਹਦੀ ਤਕਲੀਫਾਂ ਬਾਬਾ ਜੀ ਆਪਣੇ ਆਪ ਹੀ ਸਾਲਾਸਰ ਬਾਬਾ ਜੀ ਦੂਰ ਕਰਦੇ ਜਾਂਦੇ।